DALL TV ਦੇਖ ਰਹੇ ਹੋ ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਹਲਕਾ ਖੇਮਕਰਨ ਦੇ ਪਿੰਡ ਡੱਲ ਦੇ ਵਿੱਚ ਖੜੇ ਹਾਂ। ਸਭ ਤੋਂ ਵੱਡੀ ਮੁਸੀਬਤ ਕਿਸਾਨਾਂ ਤੇ ਸਰਕਾਰ ਲਈ ਬਣੀ ਹੋਈ ਹੈ ਝੋਨੇ ਦੀ ਪਰਾਲੀ ਤੇ ਪਤਰਾਲਾ, ਜਿਹਨੂੰ ਆਪਾਂ ਕਹਿ ਦਿੰਨੇ ਆ। ਕਈ ਗੁਣਾ ਮਿਹਨਤ ਕਰਨ ਦੇ ਬਾਵਜੂਦ ਵੀ ਇਹ ਜਿਹੜਾ ਪਤਰਾਲਾ ਜਾਂ ਪਰਾਲੀ ਆ, ਉਹ ਕਿਸੇ ਪਾਸੇ ਨਹੀਂ ਲੱਗਦਾ ਤੇ ਜਦੋਂ ਅੱਗ ਲੱਗਦੀ ਆ, ਉੱਥੇ ਹੀ ਸਰਕਾਰ ਵੱਲੋਂ ਕਿਸਾਨ ਨੂੰ ਦੋਸ਼ੀ ਠਹਿਰਾਇਆ ਜਾਂਦਾ ਏ। ਤਾਂ ਉਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਜਦੋਂ ਇਸ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ ਤਾਂ ਕਈ ਗੁਣਾ ਨੁਕਸਾਨ ਹੁੰਦਾ। ਜਿਸ ਤਰ੍ਹਾਂ ਸਾਡੇ ਜਿਹੜੇ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਇਹ ਲਗਾਤਾਰ 2019 ਤੋਂ ਲੈ ਕੇ ਅੱਜ ਤੱਕ ਪਰਾਲੀ ਦੀ ਸਾਂਭ ਸੰਭਾਲ ਬੜੇ ਸੁਚੱਜੇ ਤਰੀਕੇ ਨਾਲ ਕਰਦੇ ਆ।
ਇਹ ਭਰਾ
ਉੱਥੇ ਹੀ ਘੱਟ ਖਰਚ ਅਤੇ ਇਸ ਨੂੰ ਲੈ ਕੇ ਜਿਹੜਾ ਏ ਉਹ ਬੜਾ ਵਧੀਆ ਇੱਕ ਉਪਰਾਲਾ ਕੀਤਾ ਗਿਆ ਹੈ। ਹਾਂਜੀ, ਕੀ ਨਾਂ ਵੀਰ ਜੀ?
ਮੇਰਾ ਨਾਮ ਸੁਖਮਨਦੀਪ ਸਿੰਘ ਹੈ ਜੀ।
ਤਾਂ ਆ ਜਿਹੜਾ ਟਰੈਕਟਰ ਚੱਲ ਰਿਹਾ, ਇਹ ਤੁਹਾਡਾ ਚੱਲ ਰਿਹਾ ਤੇ ਕੀ ਕਰ ਰਹੇ ਹੋ ਇਹਦੇ ਨਾਲ?
ਅਸੀਂ ਵੀਰ ਜੀ ਅੱਜ ਤਰੀਕ ਹੈਗੀ ਹੈ ਜੀ 29 ਸਤੰਬਰ 2025 ਤੇ ਸੀਜ਼ਨ ਤਕਰੀਬਨ ਝੋਨੇ ਦਾ ਜਿਹੜਾ ਸ਼ੁਰੂ ਹੋ ਗਿਆ ਹੈ। 15/9 ਜਾਂ ਅਗੇਤਰੀਆਂ ਬਾਸਮਤੀਆਂ ਜਿਹੜੀਆਂ ਲੱਗੀਆਂ ਹੈ, ਉਹਨਾਂ ਦੀ ਕਟਾਈ ਸ਼ੁਰੂ ਹੋ ਗਈ ਆ ਤੇ ਅਸੀਂ ਪਰਾਲੀ ਦੀ ਸਾਂਭ ਸੰਭਾਲ ਦਾ ਕੰਮ ਕਰਦੇ ਹਾਂ। ਜਿੱਦਾਂ ਤੁਸੀਂ ਪਿੱਛੇ ਦੇਖ ਸਕਦੇ ਜੀ ਵੀਡੀਓ 'ਚ, ਆਪਣਾ ਕੰਮ ਹੈ ਜੀ ਬੇਲਿੰਗ ਦਾ। ਆਪਾਂ ਸਕੇਅਰ ਬੇਲਿੰਗ ਕਰਦੇ ਹਾਂ, ਆਪਣੇ ਕੋਲ ਸਕੇਅਰ ਬੇਲਰ ਆ ਤੇ ਜਿੰਨਾ ਵੀ ਆਪਣਾ ਝੋਨਾ ਕੱਟਣ ਤੋਂ ਬਾਅਦ ਵੇਸਟ ਬਚਦਾ, ਜਿਹਨੂੰ ਆਪਾਂ ਪੰਜਾਬੀ 'ਚ ਪਰਾਲੀ ਕਹਿ ਦਿੰਦੇ ਆ, ਉਹ ਇਕੱਠੀ ਕਰਦੇ ਹਾਂ ਜੀ।
ਕਿੰਨਾ ਟਾਈਮ ਹੋ ਗਿਆ?
ਇਹ ਜੀ ਅਸੀਂ ਕੰਮ ਕਰਦੇ ਆਉਂਦੇ ਹਾਂ 2019 ਤੋਂ। ਹਾਂਜੀ।
ਤੇ ਲਗਾਤਾਰ ਹਰ ਸਾਲ ਹੀ ਤੁਸੀਂ ਕਰਦੇ ਹੋ ਤੇ ਹੰਗਾਰਾ ਜਿਹੜਾ ਕਿਸਾਨਾਂ ਵੱਲੋਂ ਕਿਸ ਤਰ੍ਹਾਂ ਦਾ ਮਿਲਦਾ?
ਹੰਗਾਰਾ ਜੇ ਆਪਾਂ 2019 ਦੇ ਮੁਕਾਬਲੇ ਵੇਖੀਏ ਤੇ ਹਰ ਸਾਲ ਵਾਧਾ ਹੈ ਸਰ, ਕੋਈ 2-4 ਹਜ਼ਾਰ ਕੁਇੰਟਲ ਦਾ ਵਾਧਾ ਹੀ ਆਉਂਦਾ ਮਾਲ 'ਚ, ਘਾਟਾ ਨਹੀਂ ਆਉਂਦਾ। ਹਰ ਸਾਲ ਲੋਕਾਂ ਦੀ ਰੁਚੀ ਜਿਹੜੀ ਇਸ ਕੰਮ ਨਾਲ ਵੱਧਦੀ ਜਾਂਦੀ ਆ, ਲੋਕੀ ਸਮਝਦਾਰ ਆ, ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ, ਨੌਜਵਾਨ ਪੀੜ੍ਹੀ, ਉਹ ਚੀਜ਼ ਨੂੰ ਸਮਝਦੀ ਆ ਤੇ ਬਹੁਤ ਲੋਕੀ ਇਸ ਚੀਜ਼ ਵੱਲ ਧਿਆਨ ਦੇ ਰਹੇ ਆ ਵੀ ਇੱਕ ਵਧੀਆ ਕੰਮ ਆ। ਅੱਗੇ ਆਪਣੇ ਜੇ 2019-20 ਦੀ ਗੱਲ ਕਰੀਏ ਤੇ ਕੋਈ ਇੱਕ ਦੋ ਬੇਲਰ ਹੀ taran taran ਜ਼ਿਲ੍ਹੇ 'ਚ, ਹੁਣ taran taran ਜ਼ਿਲ੍ਹੇ 'ਚ ਤਕਰੀਬਨ 200 ਤੋਂ ਪਲੱਸ ਬੇਲਰ ਆ। ਜੇ bhikhiwind ਪੱਟੀ ਅਤੇ ਇਹਦੀ ਵਲਟੋਹਾ ਬਲਾਕ ਦੀ ਗੱਲ ਕਰੀਏ ਤੇ ਤਿੰਨਾਂ ਬਲਾਕਾਂ 'ਚ ਇਸ ਵਕਤ 30 ਤੋਂ ਉੱਪਰ ਬੇਲਰ ਹੋ ਗਏ ਆ ਜੀ।
ਇਹ ਪ੍ਰਾਈਵੇਟ ਕੰਮ ਹੈ ਤੁਹਾਡਾ?
ਹਾਂਜੀ, ਇਹ ਪ੍ਰਾਈਵੇਟ ਕੰਮ ਹੈ ਜੀ।
ਕਿੰਨਾ ਖਰਚਾ ਆਉਂਦਾ ਇੱਕ ਕਿਸਾਨ ਨੂੰ ਤੇ ਕੀ ਬਚਤ ਹੁੰਦੀ ਹੈ ਤੇ ਕੀ ਇਹਦੇ ਫਾਇਦੇ ਆ?
ਇੱਕ ਕਿਸਾਨ ਤੋਂ ਤਕਰੀਬਨ ਅਸੀਂ 1000 ਰੁਪਇਆ ਲੈਂਦੇ ਆ ਜੀ ਪ੍ਰਤੀ ਏਕੜ ਤੇ ਫਾਇਦੇ ਇਹਦੇ ਇਹ ਆ ਕਿ ਕਿਸਾਨ ਲਈ ਇਹ ਬਹੁਤ ਲਾਹੇਵੰਦ ਚੀਜ਼ ਆ, ਕਿਉਂਕਿ ਇੱਕ ਸਭ ਤੋਂ ਵੱਡੀ ਤੇ ਜਿਹੜਾ ਇਸ ਦਿਨਾਂ 'ਚ ਮੁੱਦਾ ਬਣਿਆ ਹੋਇਆ ਕਿ ਗਵਰਨਮੈਂਟ ਆਪਣੀ ਕਹਿੰਦੀ ਆ ਕਿ ਤੁਸੀਂ ਅੱਗ ਨਾ ਲਗਾਓ। ਜਿਹੜਾ ਕੋਈ ਅੱਗ ਲਗਾਉਣ ਵਾਲਾ ਅਧਿਕਾਰੀ ਆ ਜਾਂ ਕੋਈ ਵੀ ਆ, ਚਾਹੇ ਉਹ ਕਿਸੇ ਵੀ ਕਿੱਤੇ ਨੂੰ ਬਿਲੋਂਗ ਕਰਦਾ ਹੈ, ਜਦੋਂ ਕਿਸਾਨ ਨੇ ਆਪਦੀ ਜ਼ਮੀਨ 'ਚ ਅੱਗ ਲਗਾਉਂਦਾ ਹੈ ਤੇ ਇੱਕ ਤੇ ਮਿੱਤਰ ਕੀੜਿਆਂ ਦੀ ਜਿਹੜੀ ਆ ਪੈਦਾਵਾਰ ਘਟ ਜਾਂਦੀ ਹੈ, ਇੱਕ ਆਪਣੀ ਫਸਲ ਦੇ ਝਾੜ 'ਤੇ ਫਰਕ ਪੈਂਦਾ ਹੈ, ਇੱਕ ਦੂਜੀ ਬੇਨਤੀ ਸਭ ਤੋਂ ਵੱਡੀ ਇਹ ਆ ਕਿ ਪ੍ਰਸ਼ਾਸਨ ਜਿਹੜਾ ਇਸ ਚੀਜ਼ ਦੇ ਖਿਲਾਫ ਆ, ਤੁਰੰਤ ਉਸ ਬੰਦੇ ਤੇ ਪਰਚਾ ਕੱਟ ਦਿੱਤਾ ਜਾਂਦਾ ਜਿਹੜਾ ਅੱਜ ਦੇ ਟਾਈਮ 'ਚ ਅੱਗ ਲਾਉਂਦਾ। ਤੇ ਕਿਸਾਨ ਲਈ ਤੇ ਸਭ ਤੋਂ ਵੱਡਾ ਫਾਇਦਾ ਇਸ ਚੀਜ਼ ਦਾ ਹੈ ਕਿ ਜਦੋਂ ਵੇਖੋ ਜੀ, ਜੇ ਆਪਾਂ ਅੱਗ ਨਾ ਲਗਾਵਾਂਗੇ ਤੇ ਮਿੱਤਰ ਕੀੜੇ ਵੀ ਆਪਣੇ ਸਹੀ ਰਹਿਣਗੇ ਤੇ ਆਪਣਾ ਸਾਥ ਦੇਣਗੇ। ਇੱਕ ਫਸਲ ਦੀ ਜਿਹੜੀ ਉਪਜਾਊ ਸ਼ਕਤੀ ਜ਼ਮੀਨ ਦੀ ਉਹ ਵੀ ਵੱਧਦੀ ਆ, ਫਸਲ ਦੀ ਝਾੜ 'ਚ ਵਾਧਾ ਆਉਂਦਾ ਹੈ ਤੇ ਦੂਜੀ ਗੱਲ ਹੈ ਜੀ, ਪ੍ਰਸ਼ਾਸਨ ਤੋਂ ਬਚ ਜਾਂਦਾ ਕਿਸਾਨ।
ਤੇ ਇਹ ਅੱਗ ਲਾਉਣ ਦੇ ਨਾਲ ਹੋਰ ਵੀ ਕਈ ਨੁਕਸਾਨ ਹੁੰਦੇ, ਜਿੱਦਾਂ ਆਪਾਂ ਰੁੱਖ ਬੜੇ ਬੱਚਿਆਂ ਨੂੰ ਪਾਲੇ ਹੁੰਦੇ, ਉਹ ਵੀ ਨੁਕਸਾਨ ਹੁੰਦਾ ਅੱਗ ਦੇ ਨਾਲ।
ਵੇਖੋ ਸਰ, ਹੁਣ ਤੇ ਜਿਵੇਂ ਤੁਸੀਂ ਆਪਣੇ ਡੱਲ ਪਿੰਡ ਖੜੇ ਆ ਬਾਰਡਰ ਏਰੀਏ ਤੇ, ਆਪਣੇ ਆਸ-ਪਾਸ ਹੀ ਝਾਤੀ ਮਾਰ ਲਈਏ ਤੇ ਮੈਨੂੰ ਲੱਗਦਾ ਨਹੀਂ ਆ ਵੀ ਕਿਸੇ ਵੀ ਜ਼ਿਮੀਂਦਾਰ ਦੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਦਰਖਤ ਨਾ ਹੋਣ। ਹਰ ਕਿਸੇ ਜ਼ਿਮੀਂਦਾਰ ਦੀ ਜ਼ਮੀਨ ਦੇ ਵਿੱਚ ਕੋਈ 8 ਤੋਂ 10 ਦਰਖਤ ਤਕਰੀਬਨ ਮੌਜੂਦ ਆ। ਤੇ ਜੇ ਆਪਾਂ ਵੇਖੀਏ ਤੇ ਜਦੋਂ ਆਪਾਂ ਅੱਗ ਲਾਉਣੇ ਆ ਤੇ ਤਕਰੀਬਨ 10-15 ਫੁੱਟ ਦੀ ਤੱਕ ਉਚਾਈ ਤੱਕ ਤੇ ਅੱਗ ਦਾ ਸੇਕ ਚਲੇ ਜਾਂਦਾ ਤੇ ਦਰਖਤਾਂ ਦਾ ਨੁਕਸਾਨ ਹੁੰਦਾ ਹੈ। ਤੇ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਛਾਂ ਦੀ ਵੀ ਲੋੜ ਆ, ਆਕਸੀਜਨ ਦੀ ਵੀ ਲੋੜ ਆ, ਬਾਲਣ ਦੀ ਵੀ ਲੋੜ ਆ, ਹੋਰ ਕਈਆਂ ਚੀਜ਼ਾਂ ਦੀ ਲੋੜ ਆ ਜਿਹੜੀਆਂ ਆਪਾਂ ਨੂੰ ਦਰਖਤਾਂ ਤੋਂ ਮਿਲਣੀਆਂ। ਫਰੂਟ ਆ ਜਿਹੜਾ, ਜਿਵੇਂ ਦੇਖ ਲਓ ਆਪਾਂ ਅੰਬ ਦੇ ਪੇੜ ਦੇ ਕੋਲ ਖਲੋਤੇ ਆ ਤੇ ਆਪਾਂ ਨੂੰ ਅੰਬ ਦੇ ਤੋਂ ਹੀ ਮਿਲਣਾ, ਹੋਰ ਕਿਸੇ ਨੇ ਦੇਣਾ ਨਹੀਂ। ਤੇ ਇਸ ਕਰਕੇ ਆਪਾਂ ਸਾਰੇ ਜ਼ਿਮੀਂਦਾਰ ਭਰਾ, ਮੈਂ ਵੀ ਇੱਕ ਜ਼ਿਮੀਂਦਾਰ ਆ, ਆਪਾਂ ਇਸ ਚੀਜ਼ ਵੱਲੇ ਧਿਆਨ ਦਈਏ, ਆਪਾਂ ਅੱਗ ਵੱਲੋਂ ਆਪਦੀ ਰੁਚੀ ਘਟਾਈਏ ਤੇ ਇਸ ਚੀਜ਼ ਦਾ ਫਾਇਦਾ ਲਈਏ। ਜਿਵੇਂ ਅੱਜ ਦੀ ਮਾਡਰਨ ਮਸ਼ੀਨਰੀ ਕਿਤੇ ਜਿਵੇਂ ਇਨਕਲੂਡਿੰਗ ਆ zero drill, seed drill, happy seeder, super seeder, square baler, ਬਹੁਤ ਜ਼ਿਆਦੀਆਂ ਮਸ਼ੀਨਰੀ ਜਿਹੜੀ ਆ ਚੁੱਕੀ ਆ, ਜਿਹੜੀ ਆਪਾਂ ਨੂੰ ਅੱਗ ਲਾਉਣ ਤੇ ਆਪਣੇ ਨਾਲ ਸਹਾਈ ਹੁੰਦੀ ਆ, ਆਪਣੀ ਮਦਦ ਕਰਦੀ ਹੈ ਜੀ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ 1000 ਰੁਪਇਆ ਪ੍ਰਤੀ ਏਕੜੇ ਦਾ ਖਰਚਾ ਆਉਂਦਾ, ਤਾਂ ਕਿਸਾਨ ਦੇ ਹੋਰ ਕਿਹੜੇ ਕਿਹੜੇ ਖਰਚੇ ਜਿਹੜੇ ਬਚ ਜਾਂਦੇ ਆ?
ਹਾਂਜੀ। ਕਿਸਾਨ ਵੇਖੋ ਜੀ, ਜੇ ਆਪਾਂ ਵੇਖੀਏ ਤੇ ਜੇ ਆਪਾਂ ਪਰਾਲੀ ਨੂੰ ਅੱਗ ਲਗਾਉਂਦੇ ਆ ਕਈ ਜ਼ਿਮੀਂਦਾਰ, ਉਹਨਾਂ ਨੂੰ ਤਵੀਆਂ ਫਿਰ ਵੀ ਇਸਤੇਮਾਲ ਕਰਨੀਆਂ ਪੈਂਦੀਆਂ। ਜੇ ਆਪਾਂ ਦੋ ਤਵੀਆਂ ਦੀ ਪਾਈ ਤੇ ਤਕਰੀਬਨ ਸਾਰਿਆਂ ਕੋਲ ਟਰੈਕਟਰ ਵੱਡੇ, 800 ਤੋਂ ਲੈ ਕੇ 1000 ਰੁਪਇਆ ਜਿਹੜਾ ਪ੍ਰਤੀ ਏਕੜ ਖਰਚਾ ਆ ਜਾਊਗਾ ਦੋ ਤਵੀਆਂ ਦੀ ਇੱਕ ਕਿੱਲੇ 'ਚ। ਤੇ ਜੇ ਆਪਾਂ ਉਹਨੂੰ ਭਰ ਦਿੰਨੇ ਆ, ਜ਼ਮੀਨ ਨੂੰ ਪਾਣੀ ਲਗਾ ਦਿੰਨੇ ਆ, ਬੱਤਰ ਆਉਣ ਤੋਂ ਬਾਅਦ ਉਪਰੰਤ ਫੇਰ ਆਪਾਂ ਨੂੰ ਦੋ ਤਵੀਆਂ ਦੀ ਪਾਉਣੀ ਪੈਣੀ ਆ, 2000 ਰੁਪਇਆ ਪ੍ਰਤੀ ਏਕੜ ਖਰਚਾ ਹੋ ਗਿਆ। ਫੇਰ ਉੱਤੇ ਜਦੋਂ ਆਪਾਂ ਕਣਕ ਦੀ ਬਿਜਾਈ ਕਰਨੀ ਆ ਜਾਂ ਕਿਸੇ ਫਸਲ ਦੀ, ਕਿਸੇ ਨੇ ਮਟਰ ਕੇਰਨੇ ਆ, ਕਿਸੇ ਨੇ ਕੋਈ ਹੋਰ ਸਬਜ਼ੀ ਲਾਉਣੀ ਆ, ਉੱਤੇ ਫੇਰ ਖਰਚਾ ਆਉਣਾ। ਤਕਰੀਬਨ ਹਰ ਇੱਕ ਜ਼ਿਮੀਂਦਾਰ ਦਾ 4000 4500 ਰੁਪਇਆ ਪ੍ਰਤੀ ਏਕੜ ਖਰਚਾ ਆਉਂਦਾ। ਤੇ ਜੇ ਆਪਾਂ ਇਦਾਂ ਪਰਾਲੀ ਚੁੱਕਦੇ ਆ ਕਿਸੇ ਸਕੇਅਰ ਬੇਲਰ ਦੀ ਜਾਂ ਰਾਉਂਡ ਬੇਲਰ ਦੀ ਹੈਲਪ ਨਾਲ, ਤੇ ਆਪਣਾ 1000 ਰੁਪਇਆ ਖਰਚਾ ਆਉਣਾ ਹੈ ਜੀ ਏਕੜ ਦਾ। ਤੇ ਉਸ ਤੋਂ ਉਪਰੰਤ ਆਪਾਂ ਜ਼ਮੀਨ ਬਿਲਕੁਲ ਸਾਫ਼ ਹੋ ਜਾਣੀ ਆ। ਤੇ ਭਾਵੇਂ ਸੁਪਰ ਸੀਡਰ ਨਾਲ ਖੇਰ ਲਓ, ਉਹਦਾ ਵੀ 1000 ਰੁਪਇਆ ਖਰਚਾ ਆਊਗਾ, 1000 ਤੋਂ 1500। ਜੇ ਜ਼ੀਰੋ ਡਰਿਲ ਨਾਲ ਖੇਰ ਲਓ, ਉਹਦਾ ਤੇ 5-700 ਰੁਪਇਆ ਖਰਚਾ ਪ੍ਰਤੀ ਏਕੜ। ਕੋਈ ਏਡਾ ਜ਼ਿਆਦਾ ਵੱਡਾ ਖਰਚਾ ਨਹੀਂ ਰਹਿ ਜਾਂਦਾ 1000 ਰੁਪਇਆ ਖਰਚਣ ਤੋਂ ਬਾਅਦ।
ਇਹ ਫਿਰ ਜੇ ਕਿਸੇ ਕਿਸਾਨ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤੇ ਕਿਸ ਤਰ੍ਹਾਂ ਕਰ ਸਕਦਾ?
ਕਿਸਾਨ ਜੀ, ਮੇਰਾ ਫੋਨ 24 ਘੰਟੇ ਚੱਲਦਾ ਹੈ ਜੀ। ਮੇਰਾ ਮੋਬਾਈਲ ਨੰਬਰ ਹੈਗਾ 93714 83009, 9371480009। ਕੋਈ ਵੀ ਕਿਸਾਨ ਵੀਰ ਮੇਰੇ ਏਰੀਏ ਦਾ ਮੈਨੂੰ ਦਿਨ ਰਾਤ ਜਦੋਂ ਮਰਜ਼ੀ ਕਾਲ ਕਰ ਸਕਦਾ, ਅਸੀਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹਾਂ ਜੀ।
ਤੇ ਪਹਿਲਾਂ ਕਿੰਨੇ ਦਿਨ ਪਹਿਲਾਂ ਤੁਹਾਡੇ ਨਾਲ ਸੰਪਰਕ ਕਰਨਾ ਪਊ?
ਤਕਰੀਬਨ ਜਦੋਂ ਆਪਾਂ ਝੋਨੇ ਦੀ ਕਟਾਈ ਕਰਦੇ ਹਾਂ, ਕੋਈ 3-4 ਦਿਨ ਪਹਿਲਾਂ ਜ਼ਿਮੀਂਦਾਰ ਸਾਡੇ ਨਾਲ ਕਨੈਕਟ ਕਰੇ ਜੀ।
ਹਾਂਜੀ, ਕੀ ਨਾਮ ਵੀਰ ਜੀ?
ਦਾਰਾ ਸਿੰਘ ਜੀ।
ਕਿਹੜਾ ਪਿੰਡ ਜੀ?
ਡੱਲ।
ਇਹ ਜਿਹੜਾ ਤੁਸੀਂ ਅੱਜ ਉਪਰਾਲਾ ਕਰ ਰਹੇ ਹੋ ਤਾਂ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ?
ਇਹ ਉਪਰਾਲਾ ਜੀ ਆਪਣਾ ਕੋਈ ਯਾਰ ਮਿੱਤਰ ਹੈ ਸਰਪੰਚ ਕਰਤਾਰ ਸਿੰਘ ਬਲੇਰ ਪਿੰਡ ਤੋਂ, ਇਹਨਾਂ ਦੇ ਨਾਲ ਸੰਪਰਕ ਹੋਇਆ ਸੀ, ਸਾਨੂੰ ਪਤਾ ਲੱਗਾ ਸੀ ਵੀ ਇਹਨਾਂ ਕੋਲ ਬੇਲਰ ਹੈ ਜਿਹੜਾ, ਉਹਦੇ ਨਾਲ ਇਹ ਪਰਾਲੀ ਜਿਹੜੀ ਉਹ ਬੰਨ੍ਹ ਕੇ ਤੇ ਲੈ ਜਾਂਦੇ ਆ। ਤੇ ਚਲੋ ਅਸੀਂ ਇਹਨਾਂ ਨਾਲ ਸੰਪਰਕ ਕੀਤਾ ਤੇ ਇਹਨਾਂ 1000 ਰੁਪਈਆ ਸਾਡੇ ਤੋਂ ਜਿਹੜਾ ਇੱਕ ਏਕੜ ਦਾ ਮੰਗਿਆ। ਇਹਨਾਂ ਆਖਿਆ ਵੀ ਪਰਾਲੀ ਅਸੀਂ ਜਿਹੜੀ ਆ ਉਹ ਇਕੱਠੀ ਕਰਕੇ ਜੋ ਬੇਲਰ ਦੇ ਨਾਲ ਬੰਨ੍ਹ ਕੇ ਤੇ ਟਰਾਲੇ ਦੇ ਵਿੱਚ ਲੱਦ ਕੇ ਅਸੀਂ ਜਿਹੜੀ ਉਹ ਤੁਹਾਡੀ ਲੈ ਜਾਂਗੇ। ਤੇ ਪੈਲੀ ਬਿਲਕੁਲ ਜਿਹੜੀ ਉਹ ਥੱਲਿਓਂ ਸਾਫ਼ ਹੁੰਦੀ ਜਾਂਦੀ ਬਿਲਕੁਲ। ਆਪਾਂ ਉਹਦੇ ਨਾਲ ਪੈਲੀ ਨੂੰ ਵੱਤਰ ਬਣਾ ਕੇ ਪਾਣੀ ਲਾ ਕੇ ਜਦੋਂ ਕਣਕ ਦੀ ਬਿਜਾਈ ਕਰਨੀ ਆ, ਭਾਵੇਂ ਤੇ ਜ਼ੀਰੋ ਡਰਿਲ ਨਾਲ ਬੀਜ ਲਓ, ਭਾਵੇਂ ਸੁਪਰ ਸੀਡਰ ਨਾਲ ਬੀਜ ਲਓ, ਇਹ ਆਪਣੀ ਮਰਜ਼ੀ ਆ। ਤੇ ਭਾਵੇਂ ਛੱਟਾ ਦੇ ਕੇ ਬੀਜ ਲਓ, ਜਿਸ ਤਰ੍ਹਾਂ ਕਿਸਾਨ ਦੀ ਮਰਜ਼ੀ ਆ ਵੀ ਅੱਗੋਂ ਜਿੱਦਾਂ ਮਰਜ਼ੀ ਬੀਜ ਲੇ। ਪੈਲੀ ਜਿਹੜੀ ਉਹ ਬਿਲਕੁਲ ਐ ਸਾਫ਼ ਹੁੰਦੀ ਜਾਂਦੀ।
ਤਾਂ ਇਹਦੇ ਉੱਤੇ ਕੀ ਫਾਇਦੇ ਕੀ ਕਿਸਾਨ ਨੂੰ?
ਫਾਇਦਾ ਇਹਦਾ ਇਹੋ ਹੀ ਆ ਵੀ ਇੱਕ ਤੇ ਜਿਹੜਾ ਸਰਕਾਰ ਰੋਕਣ ਡਈ ਅੱਗ ਤੋਂ ਵੀ ਅੱਗ ਨਾ ਲਾਓ, ਵੱਡਾ ਫਾਇਦਾ ਤੇ ਇਹੋ ਹੀ ਆ ਵੀ ਆਪਾਂ ਸਰਕਾਰ ਜਿਹੜੇ ਆਂਦੀ ਪਰਚੇ ਕਰਨੇ ਆ ਉਹਨਾਂ ਤੋਂ ਬਚਾਂਗੇ। ਵੱਡਾ ਫਾਇਦਾ ਤੇ ਇਹ ਆ। ਇੱਕ ਜਿਹੜੇ ਮਿੱਤਰ ਕੀੜੇ ਆ ਆਪਣੇ ਜ਼ਮੀਨ ਦੇ ਵਿੱਚ ਉਹ ਬਚ ਜਾਣਗੇ, ਆਪਣੇ ਰੁੱਖ ਆ ਜਿਹੜੇ ਆਕਸੀਜਨ ਵਾਲੇ ਜਾਂ ਫਲਾਂ ਵਾਲੇ ਉਹ ਬਚ ਜਾਣਗੇ। ਤੇ ਜਦੋਂ ਕਿਸਾਨ ਦਾ ਪਰਾਲੀ ਸਾਂਭੀ ਗਈ ਤੇ ਉਹਨੂੰ ਫਾਇਦੇ ਫਾਇਦੇ ਆ, ਮਗਰੋਂ ਆਪਣੀ ਆਸਾਨੀ ਦੇ ਨਾਲ ਕਣਕ ਉਹ ਜਿਹੜੀ ਬਿਜਾਈ ਕਰ ਸਕਦਾ।
ਇੱਕ ਏਕੜ ਦੇ ਉੱਤੇ ਟੋਟਲ ਕਿੰਨਾ ਕੁ ਖਰਚਾ ਆਉਂਦਾ ਇਹਦਾ?
ਇਹਦਾ ਜਿਹਦੇ ਆਪਣਾ ਬੁੱਥੇ ਆਪ ਵੱਢਦੇ ਆਪਾਂ ਫਿਰ ਤੇ 2 ਲੀਟਰ ਖਰਚਾ ਇਹਦਾ, 2-2.5 ਲੀਟਰ ਟਰੈਕਟਰ ਖਾ ਜਾਂਦਾ ਬੁੱਥੇ ਵੱਢਣ ਤੇ ਹੀ। ਬਾਕੀ ਇਹਨਾਂ ਦਾ ਖਰਚਾ 1000 ਰੁਪਈਆ ਹੀ ਆ। ਟੋਟਲ ਮੰਨ ਕੇ ਚੱਲੋ 1500 ਰੁਪਈਆ ਖਰਚਾ ਇਹਦਾ ਪਰਾਲੀ ਚੁਕਾਉਣ ਦਾ ਆ ਜਾਊਗਾ।
ਇਹ ਪਹਿਲੀ ਵਾਰ ਹੀ ਤੁਸੀਂ ਕਰਵਾ ਰਹੇ ਹੋ ਕਿ ਅੱਗੇ ਵੀ?
ਨਹੀਂ, ਅੱਗੇ ਨਹੀਂ, ਸਾਨੂੰ ਇਹਨਾਂ ਦਾ ਪਤਾ ਲੱਗਾ ਕਰਕੇ ਇਹਨਾਂ ਨਾਲ ਪਹਿਲੀ ਵਾਰ ਸੰਪਰਕ ਕੀਤਾ।